ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰ ਜੀ, ਅੱਜ ਅਸੀਂ ਆਏ ਹਾਂ ਡਾਕਖਾਨੇ, ਅੰਮ੍ਰਿਤਸਰ ਦਾ ਡਾਕਖਾਨਾ, ਜੋ ਕਿ ਸਾਡੇ ਬੇਟੀ ਦਾ ਖਾਤਾ ਚੱਲ ਰਿਹਾ ਸੁਕੰਨਿਆ ਦਾ। ਖਾਤੇ ਵਿੱਚ ਪੈਸੇ ਜਮ੍ਹਾਂ ਕਰਾ ਕੇ ਅਸੀਂ ਜਾ ਰਹੇ ਹਾਂ ਗੱਡੀ ਸਰਵਿਸ ਕਰਵਾਉਣ। ਮਰਸਡੀਜ਼, ਬਲੈਕ ਕਲਰ 'ਚ ਮਰਸਡੀਜ਼। ਅਸੀਂ ਚੱਲ ਪਏ ਹਾਂ ਮਰਸਡੀਜ਼ ਸਰਵਿਸ ਕਰਵਾਉਣ। ਇਹਦਾ ਬੈਕ ਕੈਮਰਾ ਜੀ, ਇਹਦਾ ਫਰੰਟ ਦੱਸਦਾ ਵਾ। ਅੰਮ੍ਰਿਤਸਰ ਦਾ ਸਭ ਤੋਂ ਪੁਰਾਣਾ ਤੇ ਸਭ ਤੋਂ ਪਹਿਲਾ ਥੀਏਟਰ ਨਿਊ ਰਿਆਲਟੀ।
ਕਿ ਸਾਰੇ ਜਗ ਨੂੰ ਬਰਸੋ ਰੇ ਬੋਸਾ ਹੈ, ਬਾਰਿਸ਼ੋਂ ਕਾ ਬੋਸਾ ਹੈ। ਜਲ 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 ਥਲ ਜਲ ਥਲ ਜਲ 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 ਜਲ।
ਆਂਦਾ ਹੁੰਦਾ ਪਿਆ। ਇਹ ਅਕਾਊਂਟ ਲਾਇਆ ਸੀ ਨਾਲ?
ਹਾਂਜੀ।
ਅਕਾਊਂਟ ਲਾਇਆ ਸੀ।
ਇਹ ਨਾ ਆਪਣਾ ਮੈਨੂੰ ਮਰਸਡੀਜ਼ GLS, ਜੋ ਕਿ ਅੰਮ੍ਰਿਤਸਰ ਗੋਲਡਨ ਗੇਟ ਕੋਲ ਏਜੰਸੀ ਖੁੱਲ੍ਹ ਗਈ ਹੈ। ਸ਼ਰਦਾਈ।
ਈਸ਼ਵਰ ਸਿੰਘ। ਪਹਿਲਾਂ ਚੌਂ ਅੱਖਰਾਂ ਚ ਨਾਂ ਹੁੰਦੇ ਸੀ, ਗੁਲਾਬ ਸਿੰਘ।